ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਤਿੰਨ ਨਗ ਦਿਖਾਉਣੇ ਆ ਬਾਈ। ਉਹਨਾਂ ਵਿੱਚ ਦੋ ਤੁਹਾਨੂੰ ਪਹਿਲਾਂ ਹੀਫਰ ਵਹਿੜਾਂ ਦਿਖਾ ਦਿੰਦੇ ਟੌਪ ਕੁਆਲਿਟੀ ਦੀਆਂ।
ਮੁੱਲ ਕਰ ਦਿਆਂਗੇ ਵਿੱਚ।
ਮੁੱਲ ਵੀ ਵਿੱਚ ਹੀ ਕਰਾਂਗੇ ਬਾਈ ਕਹਿੰਦਾ, ਤੇ ਕੁਆਲਿਟੀ ਵਾਲੇ ਬੱਚੇ ਆ, ਰੰਗ ਢੰਗ ਦੇਖ ਸਕਦੇ ਹੋ। ਪੂਰਾ ਕੱਦ ਆ ਬੱਚਿਆਂ ਦਾ। ਉਮਰ ਕਿੰਨੀ ਕਿੰਨੀ ਹੈ ਨਾ?
ਇਹ ਸਾਢੇ ਕੁ ਅੱਠ ਅੱਠ ਮਹੀਨੇ ਦਾ ਇਹ ਜੋੜੇ ਦਾ ਬਵੰਜਾ ਹਜ਼ਾਰ ਰੁਪਈਆ
ਸਾਢੇ ਅੱਠ ਅੱਠ ਮਹੀਨਿਆਂ ਦੀ ਬੱਚੇ ਜੋੜੇ ਦਾ ਬਵੰਜਾ ਹਜ਼ਾਰ ਰੁਪਿਆ ਮੁੱਲ ਆ ਬਾਈ। ਥਣ ਝੋਲੀਆਂ ਸਾਫ, ਚਾਰ ਥਣ ਮਿਲਣਗੇ। ਫੇਸ ਦੇਖ ਸਕਦੇ ਹੋ, ਬੜਾ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ। ਥਣ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਣੇ। ਲੈ ਥਣ ਚੈੱਕ ਕਰੋ ਬੱਚੇ ਦੇ, ਇੱਕ ਨੰਬਰ ਥਣ, ਝੋਲੀ ਬਹੁਤ ਚੰਗੀ ਆ ਗਈ। ਮੁੱਲ ਦੋਵਾਂ ਦੀ ਜੋੜੇ ਦਾ ਬਵੰਜਾ ਹਜ਼ਾਰ ਰੁਪਿਆ।
ਉਹਦਾ ਵੀ ਦਿਖਾ ਦੇ ਥਣ।
ਹਾਂ, ਥਣ ਆਪਾਂ ਇਹਦੇ ਵੀ ਦਿਖਾਣੇ। ਲੈ ਗੁਲਾਬੀ ਥਣ ਆ ਗਿਆ ਬਹੁਤ।
ਉਹ ਤਾਂ ਯਾਰ ਅਗਲਾ ਵਾਪਸ ਬੰਨ ਜੇ ਜੇ ਫੋਟ ਸਾਂਖ ਹੋ ਗਈ।
ਹੂੰ ਬਾਈ ਕਹਿੰਦਾ ਜੇ ਫੋੜ ਸਾਂਗ ਹੋਈ ਨਾ ਦੂਜੀ, ਭਾਵੇਂ ਬੱਚੇ ਘਰੇ ਬੰਨ ਜੇ, ਕੋਈ ਦਿੱਕਤ ਹੀ ਨਹੀਂ। ਮੁੱਲ ਦੋਵਾਂ ਦਾ ਬਵੰਜਾ ਹਜ਼ਾਰ ਰੁਪਿਆ। ਤਿੰਨ ਨੰਬਰ ਤੇ ਬੈਠ ਕਿਹੜਾ ਸੂਆ ਗਈ?
ਇਹ ਤੀਜਾ ਸੂਆ ਸੂਈ ਆ ਬਾਈ, ਡੇਢ ਮਹੀਨੇ ਦੀ ਸੂਈ ਆ, ਚੌਦਾਂ ਕਿਲੋ ਦੁੱਧ ਹੈ।
ਡੇਢ ਮਹੀਨੇ ਦੀ ਸੂਈ ਆ। ਹੂੰ
ਅਗਲਾ ਚੋਕੇ ਲੈ ਜੇ ਆਪਦਾ ਦੋ ਡੰਗ ਤਿੰਨ ਡੰਗ
ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਬਾਈ ਕਹਿੰਦਾ ਚਵਾਈ ਵੀ ਕਰ ਸਕਦੇ ਹੋ। ਧਾਰਾਂ ਬਾਈ ਨੇ ਫੁੱਲ ਵੀਡੀਓ 'ਚ ਵੀ ਮਾਰੀਆਂ, ਧਾਰਾਂ ਹੁਣ ਵੀ ਮਾਰ ਦੋਗੇ?
ਮਾਰਤੀਆਂ ਬਸ ਉਹਦੇ ਚ ਹੁਣ।
ਠੀਕ ਆ, ਧਾਰਾਂ ਬਾਈ ਨੇ ਉਹ 'ਚ ਮਾਰਤੀਆਂ ਬਾਈ, ਫੁੱਲ ਵੀਡੀਓ 'ਚ ਦੇਖ ਸਕਦੇ ਹੋ। ਠੰਡੀ ਸੀਲ ਫੁੱਲ। ਇਹਦਾ ਮੁੱਲ ਬਵੰਜਾ ਹਜ਼ਾਰ ਰੁਪਇਆ।
ਇਹਦਾ ਬਵੰਜਾ ਹੈ, ਉਹ ਜੋੜੇ ਦਾ ਬਵੰਜਾ ਵੀਰੇ।
ਠੀਕ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈ ਪਿੰਡ। ਇਧਰੋਂ ਆਉਂਗੇ ਤਾਂ ਨੈਣੇ ਵਾਲ ਵੀ, ਭਦੌੜ ਵੀ ਆ। ਕੰਟੈਕਟ ਨੰਬਰ ਬੋਲੋ ਬਾਈ ਆਪਣਾ।
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ।
ਠੀਕ ਹੈ।
ਜੇ।